ਜੀ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਨੂੰ ਗੁੱਸਾ ਹੁਣ ਪੁੱਛੋ ਆ ਕਿ ਤੇਰੇ ਕਿਸਾਨ ਕਿਸਾਨ ਜੀ ਨੇ ਨਾ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵਿਹਾਯਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇਥੋਂ ਉਹਨਾਂ ਦੀ ਹੁਣ ਇਥੋਂ ਉਹਨਾਂ ਦੀ ਜਿੰਦਾਬਾਦ ਇਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰ ਨਹੀਂ ਲਾਉਣੇ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੁਗਲੈਂਸੀ ਹੈਗੇ ਕੋਈ ਜ਼ਰੂਰ ਤੇ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦੇ ਵਿਚਾਰੇ ਆ ਅਧਰਿਕ ਜਿਹਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖੇ ਸੀ ਅਦੇ ਬੁੱਢੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਕਦੇ ਕਿਤੇ ਬੈਠੇ ਕਿਤੇ ਨੇ ਉਹ ਕੋਈ ਨੋ ਚ ਮਿਲਿਆ ਕੋਈ ਤੁਮ ਬਸ ਮਾਦੋਤਾ ਹਮ ਦਾ ਚਲਾਉਂਦੇ ਆ ਕੰਨਾ ਦੱਸ ਕੋਈ ਚੱਲ ਉਹਨਾਂ ਦਾ ਵੀ ਬਲੋਡ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੁਣ ਵਾਏ ਤੇ ਇਸੀ ਨਹੀਂ ਹੈਗੇ ਨਾ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਫਿਰ ਇੱਥੇ ਮੁਸ਼ਕਿਲ ਹੈ ਤਾਂ ਉਹ ਕਰਮੀਂ ਵਿੰਡੋਟਾਂ ਅਗੜੀਆਂ ਕਰ ਲਓ ਜੀ ਪੋੜੇ ਕਰ ਲਓ ਉੱਥੇ ਹਾਂਜੀ ਇੰਨੇ ਕੰਮ ਆਉਂਦਾ ਫਿਰ ਵਾਹ ਆਹ ਗੱਲ ਟਟ ਟਟ ਬਟੇ ਉੱਪਰ ਨੂੰ ਚਾਈ ਦੀ ਮਾਮਾਟਾ ਨਾ ਆ ਮਾਮਾ ਪੈਣਾ ਆਗੇ ਉਦੋਂ ਇੱਕ ਭਾਰੀ ਗਿੰਤੀ ਚਾਹੀਦੀ ਆਉਣੇ ਕੌਣ ਨੇ ਇੱਤਨੀ ਆ ਤੁੱਲਿਆਂ ਦੀ ਫਿਕਰ ਕਰਨ ਵਾਲੀਆਂ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਹੈ ਜਰਾ ਦੇ ਆਗੇ ਖੋਕ ਕੇ ਹਾਂ ਚਲੋ ਆਈ ਆਈ ਹੋਏ ਦੇਣਾ ਨਹੀਂ ਕੋਈ ਗੱਲ ਨਹੀਂ ਸਰਜੂਤ ਬੈਂਚ 'ਤੇ ਖੜੇ ਸਾਡੀ ਪਾਰਟੀ ਦੇ ਸੀਨੀਅਰ ਅਧਿਕਾਰ ਖੜੇ ਹੈ মিডিਆ ਹਵੇ ਆਏ ਸੇ ਪੁਲਿਸ ਆਈ ਹੈ ਸੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੇ ਮੰਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਟਖਾ ਲੋਕਾਂ ਨੂੰ ਲੰਘ ਛਕਾਉਣ ਵਾਲੀ ਧਰਤੀ ਹੈ ਤੇ ਹੁਣ ਵੀ ਕਮਰਚੀਅਲ ਹਾਂ ਫੋਟੋਨ ਆਲਾ ਮੈਂ ਹੁਣ ਫੋਟੋ ਮੀਡੀਆ ਨੂੰ ਸੰਬੋਧਨ ਕਰਕੇ ਫੋਟੋਵਾਲ ਮੈਂ ਇਹਦੇ ਹੱਸਰਨਾ ਗੱਲ ਕਰਦਾ ਮੈਂ ਇੱਥੇ ਹਾਂ ਮੈਂ ਇੱਥੇ ਰਹੂੰਗਾ ਮੈਂ ਪਤਾ ਕਰਦਾ ਕਿ ਤੇ ਦੁਬਾਰੇ ਨਾ ਇੱਧਰੋਂ ਗੱਡੀਆਂ ਕਿ ਕਿਹੜੀਆਂ ਜਿਹਨੂੰ ਮੈਂ ਕਰਾ ਜਾਣਾ ਫੇਰ ਆ ਜਾਣਾ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਚਾ ਇਧਰ ਉਧਰ ਚੱਲੀਏ ਨਹੀਂ ਔਰ ਕੀ ਕਰੀਏ ਦੇਖੋ ਵੀ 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 ਆਪਣੀਆਂ ਸਾਰੀ ਆਹਦੇ ਇੰਨੀ ਜਗ੍ਹਾ ਮੱਲੀ ਹੋਈ ਨਾ ਸਾਰੀ ਆਪਣੀ ਹੈ ਹਾਂ ਮੈਨੂੰ ਪਤਾ ਹੈ ਮੈਨੂੰ ਪਤਾ ਹੀ ਹੋ ਮੈਂ ਇੱਧਰ ਨੂੰ ਆਇਆ ਮੈਂ ਕਿਤੇ ਔਰ ਜਾਣਾ ਸੀ ਪਰ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਤਾਂ ਜਿੰਨਾ ਪ੍ਰਸ਼ੰਸਾ ਕਰਦਾ ਦੂਰ ਦਾ ਨਾਰਾ ਲਾ ਦੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ oh